ਦੋਸਤੋ, ਪਿੰਡ 'ਚ ਕਿਸੇ ਵੀ ਤਰ੍ਹਾਂ ਦਾ ਲੋਗੋ ਲਾਉਣਾ ਜਾਂ ਜਿਵੇਂ ਆਪਾਂ ਲਾਉਣੇ ਆ ਆਈ ਲਵ ਪੰਜਾਬ, ਸਾਡਾ ਪੰਜਾਬ, ਜਾਂ ਕੋਈ ਪਿੰਡ ਦਾ ਨਾਮ ਲਿਖਣਾ, ਤਾਂ ਵੀਰ ਹੋਰਾਂ ਨੂੰ ਯਾਦ ਕਰ ਲਿਓ। ਲੋਹੇ ਦੇ ਵਿੱਚ ਬਣਾਉਂਦੇ ਆ, ਜਿਵੇਂ ਕਿ ਆ ਬਟਰਫਲਾਈ ਬਣਾਈ ਆ, ਨਾ ਤਾਂ ਇਹ ਖਰਾਬ ਹੋਵੇ, ਸਦਾ ਬਾਰ ਇਹ ਚੀਜ਼ ਚੱਲਣੀ ਆ। ਰੰਗ ਵਗੈਰਾ, ਆਪਣੇ ਕੋਈ ਫਾਰਮ ਹਾਊਸ ਦਾ ਨਾਮ ਲਿਖਣਾ, ਸਾਰੀਆਂ ਚੀਜ਼ਾਂ ਤੁਹਾਨੂੰ ਵੀਰ ਹੋਰੀ ਲੋਹੇ ਦੀ ਕਟਿੰਗ ਦੇ ਵਿੱਚ ਕਰਕੇ ਦੇ ਜਾਂਦੇ ਆ। ਬਾਈ ਜੀ, ਜੇ ਗੱਲ ਕਰੀਏ, ਇਹ ਬਟਰਫਲਾਈ ਬਣੀ ਆ।
ਹਾਂਜੀ ਵੀਰ ਜੀ।
ਕਿੰਨੀ ਕੁ ਇਹਦੀ ਮਜ਼ਬੂਤੀ ਆ ਤੇ ਲਾਈਫ ਹੈ ਜੀ?
ਵੀਰ ਜੀ, ਇਹ 5 mm ਮੋਟੀ ਸ਼ੀਟ ਚੋਂ ਬਣੀ ਹੋਈ ਹੈ।
ਠੀਕ ਹੈ ਜੀ।
ਤੁਸੀਂ ਇਹ ਤੋਂ ਹੋਰ ਹੈਵੀ ਕਰਾਉਣਾ ਚਾਹੁੰਦੇ ਹੋ, ਹੋਰ ਹੈਵੀ ਬਣ ਜੂਗੀ। ਜੇ ਇਹਦੇ 'ਚ ਤੁਸੀਂ ਪੰਜਾਬ ਦਾ ਨਕਸ਼ਾ ਬਣਾ ਕੇ ਕੋਈ ਪਿੰਡ ਦਾ ਨਾਂ ਲਿਖਾਉਣਾ, ਜੀ ਆਇਆਂ ਨੂੰ ਲਿਖਾਉਣਾ, ਉਹ ਵੀ ਬਣ ਜੂਗਾ।
ਠੀਕ ਹੈ ਜੀ।
ਤੇ ਕੋਈ ਵੀ ਚੀਜ਼ ਆ, ਮਤਲਬ ਉਹਦੀ ਮੋਟਾਈ ਦੇ ਹਿਸਾਬ ਨਾਲ ਇਹ 5 mm ਚ ਆ। ਵੈਸੇ ਇਹਦੀ ਲਾਈਫ ਟਾਈਮ ਗਾਰੰਟੀ ਵਾਲਾ ਹੀ ਕੰਮ ਆ। ਕੋਈ 5-7 ਸਾਲਾਂ ਬਾਅਦ ਇੱਤੇ ਰੰਗ ਕਰਾ ਲਓ, ਹੋਰ ਕੋਈ ਪ੍ਰੋਬਲਮ ਵਾਲੀ ਗੱਲ ਹੀ ਨਹੀਂ। ਜਿੱਦਾਂ ਪਲਾਸਟਿਕ ਦੇ ਅੱਖਰ ਲਾਉਂਦੇ ਆ ਆਪਾਂ, ਕੱਚ ਦੇ ਕੁਝ ਜੀ ਆਇਆਂ ਨੂੰ ਲਿਖਦੇ ਆ।
ਹਾਂ, ਜਿਵੇਂ ਆਮ ਆਪਾਂ ਕਿਤੇ
ਉਹ ਸਾਲ 2 ਸਾਲ ਚੱਲਦੇ ਨੇ।
ਰੰਗ ਫਿੱਕਾ ਪੈ
ਹਾਂ, ਉਹ ਫਿੱਕਾ ਵੀ ਪੈ ਜਾਂਦਾ, ਟੁੱਟ ਵੀ ਜਾਂਦਾ, ਇਹਨੂੰ ਹਨੇਰੀ 'ਚ ਵੀ ਕੁਝ ਨਹੀਂ ਹੋਣਾ।
ਠੀਕ ਹੈ ਜੀ।
ਮਤਲਬ ਇਹ ਐਵੇਂ ਦੀ ਚੀਜ਼ ਆ। ਇਹ ਕਿਸੇ ਫਾਰਮ ਹਾਊਸ ਵਾਸਤੇ ਆ। ਇਦਾਂ ਹੀ ਤੁਸੀਂ ਅੱਗੇ ਤੋਂ ਕੁਝ ਵੀ ਆਪਦੇ ਜੀ ਆਇਆਂ ਨੂੰ, ਪਿੰਡ ਦਾ ਨਾਂ ਲਿਖਾਉਣਾ ਜਾਂ ਕਿਸੇ ਫਾਰਮ ਹਾਊਸ ਦਾ ਲਿਖਾਉਣਾ, ਸਾਰਾ ਕੁਝ ਹੋ ਜਾਊਗਾ।
ਬਿਲਕੁਲ ਜੀ। ਲਓ ਵੀ ਦੋਸਤੋ, ਜਿਹੜੇ ਵੀ ਮਿੱਤਰ ਚਾਹੁੰਦੇ ਆ, ਕਈ ਮਿੱਤਰਾਂ ਦਾ ਸੁਪਨਾ ਹੁੰਦਾ ਵੀ ਪਿੰਡ ਦੇ ਵਿੱਚ ਕੁਝ ਵੱਖਰਾ ਜਿਹਾ ਕਰਨਾ, ਚਾਹੇ ਤੁਸੀਂ ਜੀ ਆਇਆਂ ਨੂੰ ਲਿਖ ਕੇ ਆਪਣੇ ਪਿੰਡ ਦਾ ਨਾਮ ਲਿਖਾ ਸਕਦੇ ਹੋ ਜਾਂ ਆਪਣੇ ਫਾਰਮ ਹਾਊਸ ਦਾ ਨਾਮ ਆਪਦੇ ਖੇਤਾਂ ਵਾਸਤੇ ਬਣਾ ਸਕਦੇ ਹੋ, ਕਿਸੇ ਢਾਬੇ ਨੇ ਬਣਾਉਣਾ, ਆਪਣਾ ਲੋਗੋ ਬਣਾਉਣਾ, ਤਾਂ ਬਾਈ ਹੋਰੀ ਲੋਹੇ ਦੇ ਵਿੱਚ ਬਣਾਉਂਦੇ, ਪ੍ਰੋਪਰ ਘੈਂਟ ਚੀਜ਼ ਹੈਗੀ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਬਾਈ, ਪੇਂਟ ਵੀ ਜਮਾ ਗੱਡੀਆਂ ਵਾਂਗੂ ਚੌਂਕਾ ਲਾ
ਵੀਰ ਜੀ, ਐਨ ਡਿੱਕੋ ਪੇਂਟ, 2K paint ਹੋਊਗਾ, ਪੂਰੀ ਫਿਨਿਸ਼ਿੰਗ 'ਚ ਤੁਸੀਂ ਚੈੱਕ ਕਰ ਸਕਦੇ ਹੋ। ਕਿਤੇ ਕੋਈ ਐਜ ਨਹੀਂ, ਸਾਰੀ ਆਪਣੀ ਲੇਜ਼ਰ ਕਟਿੰਗ ਹੋਈ ਹੋਈ ਆ, ਨਾ ਕਿ CNC। ਐਨ ਬਿਲਕੁਲ ਲੇਜ਼ਰ ਨਾਲ ਕਟਿੰਗ ਹੋ ਕੇ ਫਿਨਿਸ਼ਿੰਗ ਆਈ।
ਪ੍ਰੋਪਰ ਜਿਹੜੀ ਚੀਜ਼ ਮਤਲਬ ਕੰਪਿਊਟਰ ਨੂੰ ਦੇਤੀ, ਉਹੀ ਬਣੂਗੀ।
ਹਾਂ, ਬਿਲਕੁਲ ਜੀ। ਦੇਖੋ, ਕਿਤੇ ਆ ਜੋੜ ਨਹੀਂ ਰੜਕਦਾ ਤੁਹਾਨੂੰ ਕਿਸੇ ਵੀ, ਮੰਨ ਲਓ ਕੋਈ ਵੀ ਸਾਈਜ਼ ਤਿਆਰ ਕਰਾ ਸਕਦੇ ਹੋ ਤੁਸੀਂ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ।
ਠੀਕ ਹੈ ਜੀ। ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਕੋਈ ਪ੍ਰੋਡਕਟ ਬਣਾਉਣਾ, ਨੰਬਰ ਸਕਰੀਨ ਤੇ ਦਿੱਤਾ, ਵੀਰ ਹੋਰਾਂ ਨੂੰ ਕਾਲ ਕਰੋ।